ਇਹ ਨਾ ਬਾਰਡਰ ਏਰੀਏ ਦੇ ਜਿਹੜੇ ਪਿੰਡ ਆ, ਉਹ ਇਹੋ ਜਿਹੇ ਹੀ ਹੁੰਦੇ ਆ। ਆਹ ਦੇਖੋ, ਆਹ ਫਿਰਨੀਆਂ ਫੁਰਨੀਆਂ, ਗਲੀਆਂ ਗੁਲੀਆਂ ਇਹੋ ਜਿਹੀਆਂ ਹੁੰਦੀਆਂ। ਲਓ, ਇੱਕ ਆਹ ਗਲੀ ਜਾਂਦੀ, ਇੱਧਰ ਵੀ ਵਾਹਵਾ ਘਰ ਆ, ਹਨਾ। ਰੁਕ ਜਾ। ਆਹ ਦੇਖ ਪਸ਼ੂ, ਇੱਧਰ ਗਲੀਆਂ ਗੁਲੀਆਂ, ਖੁੱਲ੍ਹੇ ਖੁੱਲ੍ਹੇ ਘਰ ਆ ਵਿਚਾਰੇ ਲੋਕਾਂ ਦੇ, ਹਨਾ। ਇਹ ਆ ਬਾਈ ਫਿਰਨੀ, ਪਿੰਡਾਂ ਦੀ ਫਿਰਨੀ। ਲਓ, ਕਰ ਲਓ ਗੱਲ, ਮੋੜੋ। ਆਪਾਂ ਜਾਣਾ ਬਾਰੇਕੇ। ਬਾਰੇਕੇ ਜਿਹੜਾ ਪਿੰਡ ਹੁਸੈਨੀਵਾਲਾ ਦੇ ਜਮਾਂ ਬਿਲਕੁਲ ਨੇੜੇ ਆ ਉਹ। ਇੱਧਰ ਕੀ ਲਿਖਿਆ ਹੈਗਾ? ਕਲੀਅਰ ਜਗਦੀਸ਼। ਇੱਧਰ ਤਾਂ ਕੋਈ ਚੌਂਕੀ ਚੌਂਕੀ ਹੈ ਹਨਾ ਆਰਮੀ ਦੀ। ਆਪਾਂ ਜਾਣਾ ਸਿੱਧਾ ਆਹ ਰੋਡ। ਬਾਰੇਕੇ ਤੋਂ ਥੋੜ੍ਹੀ ਦੂਰ ਹੀ ਹੁਸੈਨੀਵਾਲਾ, ਮਤਲਬ 2 ਕਿਲੋਮੀਟਰ ਹੋਊਗਾ ਹਨਾ। ਇਹ ਰੋਡ ਸਿੱਧਾ ਜਾਊਗਾ ਬਾਰੇਕੇ ਤੇ ਬਾਰੇਕੇ ਤੋਂ ਅੱਗੇ ਦੇਖਦੇ ਕਿਹੜਾ ਪਿੰਡ ਆ ਤੇ ਉਸ ਤੋਂ ਬਾਅਦ ਜਾਊਗਾ ਫਿਰੋਜ਼ਪੁਰ। ਇੱਕ ਆਹ ਆ ਗਿਆ ਛੋਟਾ ਜਿਹਾ ਪਿੰਡ। ਕੋਈ ਬੋਰਡ ਬੂਰਡ ਨਹੀਂ ਮਿਲੂਗਾ, ਕੋਈ ਕੁਛ ਨਹੀਂ ਮਿਲੂਗਾ, ਬਸ ਆਪਾਂ ਨੂੰ ਪੁੱਛਣਾ ਪਊਗਾ ਜਾਂ ਕਿਤੇ ਸਕੂਲ ਦਾ ਸਾਈਨ ਬੋਰਡ ਆਪਾਂ ਨੂੰ ਦਿਸ ਸਕਦਾ। ਬਾਰਬਰ ਟੈਂਟ ਹਾਊਸ। ਇੱਕ ਉਹ ਸਾਹਮਣੇ ਆਹ ਘਰ ਕਿੰਨੇ ਆ, ਛੋਟੇ ਛੋਟੇ ਘਰ ਆ, ਛੋਟੇ ਛੋਟੇ ਪਿੰਡ ਆ। ਪਿੰਡਾਂ 'ਚ ਰਹਿੰਦੇ ਵੱਡੇ ਦਿਲਾਂ ਵਾਲੇ ਲੋਕ ਆ ਇਹ। ਸੜਕਾਂ ਸੁੜਕਾਂ ਖਰਾਬ ਹੀ ਆ, ਇੰਨੀਆਂ ਵਧੀਆ ਨਹੀਂ ਹੈਗੀਆਂ, ਕਿਉਂਕਿ ਜਦੋਂ ਇਹ ਸੜਕ ਬਣ ਜਾਂਦੀ ਆ ਨਾ, ਬਾਰਿਸ਼ਾਂ ਨਾਲ ਖਰਾਬ ਹੁੰਦੀ ਆ, ਤਾਂ ਉਸ ਤੋਂ ਬਾਅਦ ਉਹਦੀ ਰਿਪੇਅਰ ਕਈ ਕਈ ਸਾਲ ਲੱਗ ਜਾਂਦੇ ਆ, ਨਹੀਂ ਹੁੰਦੀ। ਆਹ ਪਿੰਡ ਨੂੰ ਜਾਂਦੀ ਸੜਕ। ਉਹ ਘਰ ਆ ਸਾਰੇ ਪਿੰਡਾਂ ਦੇ। ਇੱਧਰ ਵੀ ਇਸ ਸਾਈਡ ਤੇ ਵੀ ਬਾਰਡਰ ਆ, ਇਸ ਸਾਈਡ ਤੇ ਆ ਜਿੰਨੇ ਘਰ, ਘਰਾਂ ਤੋਂ ਪਾਰ ਬਾਰਡਰ ਹੀ ਆ ਇਸ ਸਾਈਡ। ਇਸ ਸਾਈਡ ਠੀਕ ਆ, ਰਾਈਟ ਸਾਈਡ ਤੇ।
ਇਹ ਆ ਖੇਤੀਬਾੜੀ ਦੇ ਆਧਾਰਿਤ ਇਹ ਸਾਰਾ ਜਿਹੜੀ ਬਾਰਡਰ ਏਰੀਏ ਦੀ ਬੈਲਟ ਆ, ਚਾਹੇ ਫਿਰੋਜ਼ਪੁਰ ਜਾਂਦੇ ਆ, ਚਾਹੇ ਫਾਜ਼ਿਲਕਾ ਜਾਂਦੇ ਆ, ਚਾਹੇ ਆਪਾਂ ਖੇਮਕਰਨ ਜਾਂਦੇ ਆ, ਹਨਾ, ਐਂ ਹੀ ਆ, ਖੇਤੀਬਾੜੀ ਕਰਦੇ ਲੋਕ ਸਾਰੇ। ਇਹ ਕਿੱਥੇ ਕੁ ਆ ਗਏ ਆਪਾਂ? ਪੁੱਛਦੇ ਆ ਕਿਸੇ ਨੂੰ। ਕਿਹੜਾ ਪਿੰਡ ਆ ਗਿਆ? ਆਪਾਂ ਜਾਣਾ ਬਾਰੇ ਵਾਲੇ, ਬਾਰੇ ਕੀ, ਬਾਰੇ ਕੇ, ਬਾਰੇ ਵਾਲੇ ਨਹੀਂ, ਬਾਰੇ ਕੇ, ਬਾਰੇ ਕੇ ਜਾਣਾ। ਪੁੱਛੀਏ, ਰਸਤਾ ਵੀ ਇਹੀ ਆ, ਹੋਰ ਹੀ ਕਿਤੇ ਪਹੁੰਚ ਗਏ ਆਪਾਂ। ਸੜਕਾਂ ਵੀ ਖਰਾਬ ਹੀ ਆ। ਵੀਰੇ, ਆ ਕਿਹੜਾ ਪਿੰਡ ਆ? ਆਪਣਾ ਬਾਰੇ ਕੇ ਕਿੰਨੀ ਕੁ ਦੂਰ ਆ? ਅੱਗੇ ਆ? ਠੀਕ ਆ। ਸੁਕਨਾ ਪਿੰਡ ਆ ਇਹ ਵੀ। ਤੇ ਕਿੰਨਾ ਵੱਡਾ ਪਿੰਡ ਆ, ਇੱਧਰ ਵੀ ਕਿੰਨੇ ਘਰ ਆ। ਇੱਧਰ ਆ ਛੋਟੇ ਛੋਟੇ ਪਿੰਡ ਆ। ਕਿਉਂ ਲੱਗਦੀਆਂ ਰੇਸਾਂ? ਦੋਸਤੋ, ਆ ਜਿਹੜਾ ਬਾਰੇ ਕੇ ਪਿੰਡ ਆ ਨਾ, ਉਹ ਹੁਸੈਨੀਵਾਲਾ ਤੋਂ 4-5 ਕਿਲੋਮੀਟਰ ਦੀ ਦੂਰੀ ਤੇ ਆ। ਆਹ ਦੇਖੋ, ਦੋਨੇ ਸਾਈਡ ਤੇ ਘਰ ਆ, ਹਨਾ, ਇਹੋ ਜਿਹੇ ਘਰ ਆ। ਇਹ ਜਿਹੜਾ ਰੋਡ ਆ, ਫਿਰੋਜ਼ਪੁਰ ਤੋਂ ਜਾਂ ਦਿੱਲੀ ਤੋਂ ਆਪਾਂ ਕਹਿ ਸਕਦੇ ਆ ਮੁਲਤਾਨ ਰੋਡ ਸੀਗਾ, ਤੇ ਦਿੱਲੀ ਤੋਂ ਮੁਲਤਾਨ ਰੋਡ ਸੀਗਾ ਇਹ 1971 ਤੋਂ ਪਹਿਲਾਂ, ਜਦੋਂ ਜੰਗਾਂ ਹੋਈਆਂ ਆਪਣੀਆਂ, 1971 ਤੋਂ ਪਹਿਲਾਂ ਜਾਂ 1965 ਤੋਂ ਪਹਿਲਾਂ ਇੱਥੇ ਦੋਨਾਂ ਸਾਈਡ ਤੇ ਇਸ ਰੋਡ ਤੇ ਕਹਿੰਦੇ ਆ ਕਿ ਹੋਟਲ ਹੁੰਦੇ ਸੀਗੇ, ਮਤਲਬ ਵਧੀਆ ਵਧੀਆ ਰੈਸਟੋਰੈਂਟ ਬਣੇ ਸੀਗੇ ਉਸ ਟਾਈਮ ਤੇ, ਚਾਹ ਪੀਣ ਵਾਲੇ, ਰੋਟੀ ਖਾਣ ਵਾਲੇ। ਤੇ ਕਿਉਂਕਿ ਉਸ ਟਾਈਮ ਵਪਾਰ ਚੱਲਦਾ ਸੀ, ਭਾਰਤ ਪਾਕਿਸਤਾਨ ਦਾ ਵਪਾਰ ਚੱਲਦਾ ਸੀ। ਤੇ 1947 ਤੋਂ ਪਹਿਲਾਂ ਤਾਂ ਕਿਆ ਗੱਲਾਂ, ਉਦੋਂ ਤਾਂ ਸਾਰਾ ਕੁਝ ਹੀ ਹੁੰਦਾ ਹੋਊਗਾ ਕਿਉਂਕਿ ਉਦੋਂ ਓਪਨ ਸੀਗਾ। ਪਰ ਕਹਿੰਦੇ ਆ ਕਿ 1965 ਤੋਂ ਪਹਿਲਾਂ, 71 ਤੋਂ ਪਹਿਲਾਂ ਵੀ ਇੱਥੇ ਦੁਕਾਨਾਂ ਸੀਗੀਆਂ। ਹੁਣ ਸਾਰਾ ਕੁਝ ਉੱਜੜ ਗਿਆ, ਵਪਾਰ ਬੰਦ ਹੋ ਗਿਆ, ਹਨਾ। ਇਹ ਰੋਡ ਆ ਜਿਹੜਾ ਹੁਸੈਨੀ ਵਾਲੇ ਬਾਰਡਰ ਨੂੰ ਜਾਂਦਾ। ਹੁਣ ਅੱਗੇ ਤੁਹਾਨੂੰ ਬਾਰਡਰ ਦੇ ਨਾਲ ਦੇ ਪਿੰਡ ਆਪਾਂ ਦੇਖਦੇ ਆ, ਆ ਜਾਓ। ਉਹ ਇਹ ਆਪਾਂ ਪਹੁੰਚ ਗਏ ਹੁਸੈਨੀ ਵਾਲਾ ਬਾਰਡਰ। ਆ ਦੇਖੋ, ਰਾਈਡ ਵਾਲੇ ਕਿੱਥੋਂ ਆਏ ਆ, ਪਤਾ ਨਹੀਂ ਲੁਧਿਆਣੇ ਤੋਂ ਆਏ, ਕਿੱਥੋਂ ਆਏ, ਹਨਾ। ਇਹ ਵੀ ਅੱਜ ਬਾਰਡਰ ਦੇਖਣ ਆਏ, ਪਤਾ ਕਿਉਂ? ਅੱਜ 26 ਜਨਵਰੀ ਆ, ਉਹਦਾ ਕਰਕੇ ਦੇਖਣ ਆਏ ਆ ਸਾਰੇ।
ਆਹ ਦੇਖ ਕਿੰਨਾ ਬੱਬੂ, ਕਿੰਨੇ ਹਨਾ, ਰਾਈਟ ਵਾਲੇ ਕਿੰਨੇ ਆ। ਤੇ ਆ ਆਪਾਂ ਮਤਲਬ ਇਹ ਜਿਹੜਾ ਪਿੰਡ ਜਾ ਰਹੇ ਆ ਨਾ ਆਪਾਂ, ਤੁਸੀਂ ਹੈਰਾਨ ਰਹਿ ਜਾਓਗੇ। ਇਹ ਜੰਗਲ ਦੇ ਵਿੱਚ ਹੀ ਆ ਸਾਰਾ। ਹੁਸੈਨੀਵਾਲਾ ਤੋਂ ਆਪਾਂ ਲੈਫਟ ਸਾਈਡ ਪਾਕਿਸਤਾਨ ਸੀਗਾ, ਤੁਹਾਨੂੰ ਪਤਾ ਹੋਊਗਾ ਜੇ ਤੁਸੀਂ ਵਿਜ਼ਿਟ ਕੀਤਾ ਹੋਊਗਾ ਹੁਸੈਨੀਵਾਲਾ ਤਾਂ। ਫਿਰ ਕਿਸੇ ਦਿਨ ਆਪਾਂ ਉਹ ਤੁਹਾਨੂੰ ਪਰੇਡ ਦੀ ਵੀਡੀਓ ਵੀ ਦਿਖਾਵਾਂਗੇ। ਆਹ ਸੀ ਉਹਦਾ ਪੁਲ, ਆਹ ਦੇਖ, ਆਹ ਉਹਦਾ ਪੁਲ ਸੀਗਾ ਟ੍ਰੇਨ ਦਾ, ਜਦੋਂ 47 ਤੋਂ ਪਹਿਲਾਂ ਜਿਹੜੀ ਟ੍ਰੇਨ ਚੱਲਦੀ ਸੀ। ਆਹ ਦੇਖੋ, ਫਿਰੋਜ਼ਪੁਰ ਤੋਂ ਇਹ ਇੱਧਰ ਜਾਂਦੀ ਸੀ ਪਾਕਿਸਤਾਨ ਨੂੰ, ਹਨਾ, ਫਿਰੋਜ਼ਪੁਰ ਤੋਂ ਪਾਕਿਸਤਾਨ ਨੂੰ, ਦਿੱਲੀ ਤੋਂ ਫਿਰੋਜ਼ਪੁਰ ਆਉਂਦੀ ਸੀ। ਇਹ ਉਹਦਾ ਕੱਲੇ ਉਹੀ ਰਹਿ ਗਏ, ਥੱਲੇ ਪੁਲ ਜਿਹਾ ਹੀ ਰਹਿ ਗਿਆ, ਉੱਤੋਂ ਜਿਹੜੀ ਲਾਈਨ ਆ ਉਹ ਚੱਕਤੀ। ਇਹ ਦਰਿਆ ਸਤਲੁਜ, ਇਹਦੀ ਕੋਈ ਮਤਲਬ ਦਰਿਆ ਦੀ ਜਿਵੇਂ ਕੋਈ ਲਿਮਟ ਨਹੀਂ ਨਾ ਹੁੰਦੀ। ਇਹ ਦਰਿਆ, ਇਹ ਪੁਲ ਲੰਘਣ ਲੱਗੇ ਆਪਾਂ। ਅੱਗੇ ਆ ਰਹੇ ਦਰਿਆ ਪਾਰ ਕਰਕੇ ਪਿੰਡ ਆਊਗੇ ਇਹ। ਆਹ ਪੁਲ ਆ ਦਰਿਆ ਤੇ। ਦੇਖੀ ਅੱਗੇ, ਇਹ ਮੈਨੂੰ ਲੱਗਦਾ ਅੱਧਾ ਦਰਿਆ ਚੱਲ ਰਿਹਾ ਹਨਾ, ਅੱਧਾ ਦਰਿਆ ਇਹ। ਲੋਕਾਂ ਦੇ ਖੇਤਾਂ ਖੂਤਾਂ ਦੇ ਵਿੱਚ ਵਗੀ ਜਾਂਦਾ ਹੈ। ਸਤਲੁਜ ਹੀ ਆ ਇਹ ਇੱਧਰ ਨੂੰ। ਹਾਂ, ਅੱਗੇ ਆਪਾਂ ਪਿੰਡ ਦਿਖਾਉਂਦੇ ਆ ਤੁਹਾਨੂੰ। ਆਹ ਪਿੰਡ, ਪਿੰਡ ਦੇਖਦੇ ਦੇਖਦੇ ਆਪਾਂ ਪਿੰਡ ਹੀ ਭੁੱਲ ਗਏ। ਆ ਰਾਜੋਕੇ ਪਿੰਡ ਆ ਗਿਆ। ਇਹ ਰਾਜੋਕੇ ਪਿੰਡ ਦਾ ਹੈਗਾ ਬੱਸ ਅੱਡਾ, ਰਾਜੋਕੇ ਹੀ ਆ ਇਹ। ਆ ਪਿੰਡ ਦਾ ਬੱਸ ਅੱਡਾ ਕਹਿ ਸਕਦੇ ਆਪਾਂ, ਜਾਂ ਗੱਟੀ ਰਾਜੋਕੇ ਇੱਧਰ ਆ ਰਾਈਟ ਸਾਈਡ ਤੇ। ਅੱਗੇ ਵੀ ਜਾਂਦਾ ਇਹ ਰਸਤਾ, ਆਪਾਂ ਤਾਂ ਇੱਧਰ ਜਾਣਾ ਹਨਾ। ਆਹ ਬੱਸ ਅੱਡਾ, ਦੁਕਾਨਾਂ ਦਕੂਨਾਂ ਪਿੰਡ ਦੀਆਂ। ਆਪਾਂ ਜਾਣਾ, 1.5 ਕਿਲੋਮੀਟਰ ਰਹਿ ਗਿਆ ਉਹ ਪਿੰਡ ਜਿੱਥੇ ਆਪਾਂ ਜਾਣਾ। ਆਪਾਂ ਜਾਣਾ ਗੱਟੀ ਰਾਜੋਕੇ। ਆਹ ਦੁਕਾਨਾਂ। ਦੁਕਾਨਾਂ ਦਕੂਨਾਂ ਦਾ ਸਾਰਾ ਕੁਝ ਹੀ ਮਿਲਦਾ ਇੱਥੋਂ। ਲੈ, ਬਾਜ਼ਾਰ ਹੀ ਬਣਿਆ ਪਿਆ ਹਨਾ।
100 ਮੀਟਰ ਤੋਂ ਆਪਾਂ ਨੇ ਲੈਫਟ ਮੁੜਨਾ ਹੈ। ਇਹ ਮੈਨੂੰ ਲੱਗਦਾ ਆਪਾਂ ਪਿੰਡ 'ਚ ਹੀ ਆ। ਨਹੀਂ, ਇਹ ਜੱਲੋਕੇ ਪਿੰਡ ਆ ਕਿ ਰਾਜੋਕੇ ਆ ਗਏ ਆਪਾਂ? ਲੋਕੇਸ਼ਨ ਜਿਹੀ ਸ਼ੋ ਨਹੀਂ ਹੁੰਦੀ। ਚੱਲ ਅੱਗੇ ਜਾ ਕੇ ਦੇਖਦੇ ਆ। ਆਹ ਦੋਸਤੋ ਦੇਖੋ, ਇਹੋ ਜਿਹੇ ਘਰ ਆ ਇਹ, ਕਿਉਂਕਿ ਬਾਰਡਰ ਏਰੀਏ ਦੇ ਪਿੰਡ ਆ ਨਾ ਭਾਈ ਇਹ। ਇਹ ਲੈਫਟ ਮੋੜੀ ਜਾਂਦਾ ਆਪਾਂ ਨੂੰ। ਟੈਂਡੀ ਵਾਲਾ ਆ ਗਿਆ ਅੱਗੇ। ਹੈਂ? ਟੈਂਡੀ ਵਾਲਾ, ਟੈਂਡੀ ਵਾਲੇ ਤਾਂ ਆਪਾਂ ਜਾਣਾ, ਟੈਂਡੀ ਵਾਲੇ। ਵੀਰੇ, ਰਾਜੋਕੇ ਜਾਣਾ। ਕਿੱਥੇ? ਇਹ ਤਾਂ ਰਸਤਾ ਜਿਹੜੇ ਆਪਾਂ ਪਿੰਡ ਜਾ ਰਹੇ ਸੀ ਨਾ, ਇਹ ਤਾਂ ਅੱਗੇ ਜਾ ਕੇ ਬੋਰਡ ਲੱਗਿਆ ਟੈਂਡੀ ਵਾਲੇ ਦਾ। ਟੈਂਡੀ ਵਾਲੇ ਤੋਂ ਅੱਗੇ ਤਾਂ ਆ ਜਾਂਦਾ ਸਤਲੁਜ ਦਰਿਆ, ਚੱਲ ਬਈ ਪਾਕਿਸਤਾਨ। ਆਪਾਂ ਜਾਣਾ ਰਾਜੋਕੇ। ਉਹ ਉੱਥੋਂ ਅੱਗੋਂ ਬਾਈ ਨੇ ਦੱਸਿਆ, ਉਹ ਕਹਿੰਦੇ ਪਿੱਛੋਂ ਮੁੜਨਾ ਤੁਸੀਂ। ਆਜੋ, ਪਿੱਛੋਂ ਮੁੜਦੇ ਆਪਾਂ। ਰਸਤੇ ਵੀ ਔਖੇ ਸੌਖੇ ਹੀ ਆ। ਇੱਥੋਂ ਨਹੀਂ ਮੁੜਨਾ, ਇਹ ਤਾਂ ਜੱਲੋਕੇ ਆ। ਜੱਲੋਕੇ ਨਹੀਂ, ਆਪਾਂ ਪਿੱਛੋਂ ਮੁੜਨਾ। ਜਿੱਥੋਂ ਵੱਡੀਆਂ ਦੁਕਾਨਾਂ ਨਹੀਂ ਸੀ, ਮੋੜ ਜਿਹਾ, ਉੱਥੋਂ ਮੁੜਨਾ। ਆ ਤਾਂ ਜੱਲੋਕੇ ਆ, ਆਹ ਵੇ ਡੇਰੇ ਤੇ ਲਿਖਿਆ, ਬੋਰਡ ਤੇ ਲਿਖਿਆ। ਹਾਂ, ਆ ਗਿਆ ਨਾ, ਆ ਗਿਆ ਨਾ ਉਹੀ ਮੋੜ। ਹੁਣ ਇੱਥੋਂ ਰਾਈਟ ਮੁੜਨਾ, ਇੱਥੋਂ ਆਪਾਂ ਜਾਣਾ ਸੀਗਾ। ਇੱਧਰ ਤਾਂ ਜੱਲੋਕੇ ਆ ਗਿਆ, ਇੱਧਰ ਜਾਣਾ ਸੀ ਆਪਾਂ। ਹੁਣ ਦੇਖਦੇ ਮੈਪ। ਆਹ ਦੇਖੋ, ਜਦੋਂ ਪਿੰਡ 'ਚ ਵੜੇ ਆ ਨਾ, ਪਿੰਡ 'ਚ ਸਵਾਗਤ ਹੋਇਆ। ਛੱਪੜ ਕਿੰਨੇ ਆ, ਛੱਪੜ ਕਿ ਨਹਿਰ ਹੀ ਆ ਪੂਰੀ? ਹਾਂ, ਨਹੀਂ ਨਹੀਂ, ਇਹ ਨਹਿਰ ਹੀ ਆ ਭਾਈ। ਆ ਦੇਖੋ, ਨਾਲਾ ਹੀ ਆ ਇਹ, ਛੱਪੜ ਨਹੀਂ ਗੇ। ਇੱਧਰ ਪੁਲ ਬੰਨ੍ਹਿਆ। ਠੀਕ ਆ, ਇਹ ਨਾਲਾ ਹੀ ਆ ਕੋਈ, ਇੱਧਰ ਨੂੰ ਜਾਂਦਾ ਦੇਖ, ਇੱਧਰ ਪਾਕਿਸਤਾਨ। ਇਹ ਆ ਪਿੰਡ ਗੱਟੀ ਰਾਜੋਕੇ। ਉਹ ਸਕੂਲ ਆ ਨਾ, ਉਹਦੇ ਉੱਤੇ ਬੋਰਡ ਤੇ ਤੈਨੂੰ ਦਿਖਾਉਂਦਾ ਮੈਂ ਕੀ ਲਿਖਿਆ। ਲਿਖਿਆ ਨਾ, ਗੱਟੀ ਰਾਜੋਕੇ ਫਿਰੋਜ਼ਪੁਰ। ਕਿੰਨਾ ਸੋਹਣਾ ਸਕੂਲ ਆ ਤੇ ਕਿੰਨਾ ਘੈਂਟ ਬਣਾਇਆ ਛੋਟਾ ਜਿਹਾ ਸਕੂਲ।
ਪ੍ਰਾਇਮਰੀ ਤੇ ਹਾਈ ਸਕੂਲ। ਲੈ, ਆਹ ਪਿੰਡ ਦੀ ਫਿਰਨੀ ਆ, ਕਿੰਨਾ ਵਾਹਵਾ ਵੱਡਾ ਪਿੰਡ ਆ। ਉਹ ਕਿੱਥੋਂ ਤੱਕ ਘਰ ਦਿਖਾਈ ਦਿੰਦੇ ਆ। ਗਲ ਚ ਨਾ ਪਾ ਦਿਓ ਸਾਡੇ ਵੱਡਿਓ। ਆਹ ਕਿਵੇਂ? ਜਵਾਕਾਂ ਨੂੰ ਪਤੰਗਾਂ ਉਡਾਉਣ ਦਾ ਬੜਾ ਚਾਅ ਹਨਾ। ਆਹ ਦੇਖ ਲੈ, ਆਹ ਦੇਖੋ, ਫਿਰਨੀ ਦੇਖੋ। ਇਹ ਬਾਡਰ ਵੀ ਨੇੜੇ ਹੀ ਆ ਜਮਾਂ। ਦੇਖਦੇ ਆ, ਕਿਲੋਮੀਟਰ ਹੋਵੇ, 2 ਕਿਲੋਮੀਟਰ ਹੋਵੇ, ਉਹ ਤਾਂ ਜਾ ਕੇ ਪਤਾ ਲੱਗਣਾ। ਸਾਹਮਣੇ ਦੁਕਾਨ ਆ ਬਾਈਆਂ ਦੀ, ਆ ਬਾਈ ਬੈਠੇ ਵਿਹਲੇ, ਹਨਾ। ਲੈ, ਫਿਰਨੀ ਵਿੱਚ ਵੜ ਗਈ ਪਿੰਡ ਦੇ। ਦੋਨਾਂ ਸਾਈਡ ਤੇ ਘਰ ਆ। ਵਧੀਆ ਗਲੀ ਆ ਇਹ, ਜਿੰਨੇ ਬਾਰਡਰ ਤੇ ਪਿੰਡ ਆ, ਸਭ ਤੋਂ ਵਧੀਆ ਗਲੀ ਆ ਆਹ ਲੱਗੀ। ਹੌਲੀ ਚਲਾਈਏ, ਕੋਈ ਜਵਾਕ ਜਵੂਕ ਵੀ ਅੱਗੇ ਆ ਜਾਊ ਮੋਟਰਸਾਈਕਲ ਤੇ, ਹਨਾ। ਹੋਰ ਕੀ ਆ। ਦੁਕਾਨਾਂ ਦਕੂਨਾਂ ਤਾਂ ਹੈਗੀਆਂ ਪਤੰਗਾਂ ਪਤੁੰਗਾਂ ਦੀਆਂ। ਕਿੰਨਾ ਲੰਬਾ ਪਿੰਡ ਆ, ਕਿੰਨੀ ਫਿਰਨੀ ਆ, ਹਨਾ। ਨਾ, ਆਹ ਪਾਥੀਆਂ ਪੁੱਥੀਆਂ ਲਾਈਆਂ। ਦੋਨਾਂ ਸਾਈਡ ਤੇ ਬਾਈਆਂ ਦੇ ਘਰ ਆ, ਲੋਕਾਂ ਦੇ ਦੋਨੇ ਸਾਈਡ ਤੇ ਘਰ ਆ। ਜ਼ਿੰਦਗੀ ਤਾਂ ਭਾਈ ਜਿਉਣੀ ਆ, ਸਹੀ ਗੱਲ ਆ, ਚਾਹੇ ਕੋਈ ਬਾਰਡਰ ਤੇ ਰਹਿੰਦਾ, ਚਾਹੇ ਚੰਡੀਗੜ੍ਹ ਰਹਿੰਦਾ, ਹਨਾ। 2-3 ਕਿਲੋਮੀਟਰ ਤੇ ਘਰ ਹੀ ਲੰਬਾ ਹੈ, ਪਿੰਡ ਹੀ ਲੰਬਾ ਹੈ। ਵੀਰੇ, ਬਾਰਡਰ ਕਿੰਨੀ ਕੁ ਦੂਰ ਆ?
ਆਹ ਲਾਸਟ ਹੀ ਆ, ਤਾਰਾਂ ਆ ਗਈਆਂ।
ਅੱਛਾ, ਆਹ ਲਾਸਟ ਆ, ਤੁਹਾਡਾ ਪਿੰਡ ਇੱਥੋਂ ਖਤਮ ਹੋ ਜਾਂਦਾ। ਅੱਛਾ, ਠੀਕ ਹੈ, ਠੀਕ ਹੈ। ਚੱਲ ਆਪਾਂ ਦੇਖਦੇ ਹਾਂ। ਬਾਈ ਕਹਿੰਦਾ ਤਾਰਾਂ ਆ ਜਾਂਦੀਆਂ ਸਾਹਮਣੇ।
ਉਹ ਘਰ ਵੀ ਹੈਗੇ ਕੁਛ, ਹਨਾ? ਹੈਂ? ਤਾਰਾਂ ਕਿੱਧਰ ਆ ਗਈਆਂ? ਕਿੱਥੇ ਦਿਸ ਰਹੀਆਂ? ਹਾਂ, ਓਹਲੇ ਆ, ਓਹਲੇ ਆ, ਇਹਦੇ ਓਹਲੇ ਆ। ਹਾਂ, ਉਹ ਗੇਟ ਆ। ਆਪਾਂ ਨੀਚੇ ਨਹੀਂ ਜਾ ਸਕਦੇ ਦੋਸਤੋ। ਇੱਧਰ ਆ ਤਾਰ, ਤਾਰ ਲੱਗੀ ਆ। ਜ਼ੂਮ ਕਰਕੇ ਦੇਖਦੇ ਆ, ਜੇ ਹੋ ਗਿਆ ਤਾਂ। ਮੈਂ ਦੇਖਦੀ ਹਾਂ। ਉਹ ਸਾਹਮਣੇ ਗੇਟ ਆ, ਪਾਕਿਸਤਾਨ ਆ, ਤੇ ਇੱਧਰ ਆਪਣੇ ਘਰ ਆ ਬਾਕੀ। ਇਹ ਵੀ ਸਾਰੇ ਲਾਸਟ ਘਰ ਹੀ ਆ ਤਾਰ ਦੇ ਨਾਲ ਨਾਲ। ਇਹ ਪਿੰਡ ਆ, ਉਹ ਰਾਜੋਕੇ ਸੀਗਾ ਬਾਰਡਰ ਦੇ ਲਾਈਨ ਦੇ ਉੱਤੇ ਜਮਾਂ ਬਿਲਕੁਲ। ਤੇ ਆ ਵੀ ਇੱਥੋਂ ਲਾਈਨ ਤੁਸੀਂ ਵੇਖਿਆ ਹੀ ਆ, ਜਿੱਥੋਂ ਮੁੜਦੇ ਆਪਾਂ। ਦੁਕਾਨ ਤੋਂ ਮੈਂ ਪੁੱਛ ਕੇ ਆਉਣਾ ਇੱਕ ਮਿੰਟ। ਦੁਕਾਨ ਤੇ ਤਾਂ ਹੈ ਹੀ ਕੋਈ ਨਹੀਂ, ਦੇਖਦੇ ਆ। ਦੁਕਾਨ ਤੇ ਹੈ ਨਹੀਂ। ਬਾਈ, ਹੈਗਾ ਜੀ ਕੋਈ? ਅੱਛਾ, ਘਰੇ ਹੈ ਨਹੀਂ ਕੋਈ, ਨਾ ਦੁਕਾਨ ਤੇ ਹੈਗਾ ਕੋਈ। ਚਲੋ, ਉਹ ਅੱਗੇ ਖੜੇ ਆ ਬਾਈ, ਪੜ੍ਹ ਕੇ ਆਉਂਦੇ ਇਹ, ਸਕੂਲੋਂ ਆਉਂਦੇ ਪੜ੍ਹ ਕੇ। ਹਾਂ, ਆ ਦੇਖੋ। ਕੀ ਹਾਲ ਵੀਰੇ? ਆਹ ਕਿਹੜਾ ਪਿੰਡ ਆ ਤੁਹਾਡਾ?
ਗੱਟੀ ਰਾਜੋਕੇ।
ਰਾਜੋਕੇ ਨਹੀਂ, ਰਾਜੋਕੇ ਉਹ ਨਹੀਂ ਜਿਹੜਾ ਪਿੱਛੇ?
ਇਹ ਨਵੀਂ ਗੱਟੀ ਰਾਜੋਕੇ ਆ। ਅੱਡ ਹੋ ਗਈ।
ਅੱਛਾ, ਦੋ ਅਲੱਗ ਬਣ ਗਏ, ਹਨਾ? ਠੀਕ ਹੈ।
ਹੁਣ ਅਲੱਗ ਅਲੱਗ ਸਰਪੰਚ ਹੋ ਗਏ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਆਹ ਤਾਰ ਲੱਗੀ ਨਾਲ ਬਾਰਡਰ?
ਹਾਂ, ਜਿਹੜੀ ਆ ਬਾਰਡਰ ਦੀ।
ਅੱਛਾ, ਠੀਕ ਹੈ। ਇਹਨਾਂ ਦੇ ਆਹ ਚੌਂਕੀ ਹੈ ਨਾ?
ਇਹ ਸਤਪਾਲ ਚੌਂਕੀ।
ਸਤਪਾਲ ਚੌਂਕੀ, ਠੀਕ ਹੈ, ਠੀਕ ਹੈ। ਤੇ ਫਿਰੋਜ਼ਪੁਰ ਕਿੱਧਰ ਦੀ ਜਾਂਦੇ ਤੁਸੀਂ ਨੇੜਾ?
ਉਧਰ ਦੀ, ਜਿੱਧਰ ਦੀ ਆਏ ਤੁਸੀਂ।
ਅੱਛਾ, ਉਹ ਹੁਸੈਨੀਵਾਲਾ ਤੋਂ ਮੁੜ ਕੇ?
ਹਾਂਜੀ।
ਉਹ ਹੋਰ ਕੋਈ ਰੂਟ ਨਹੀਂ?
ਹੋਰ ਕੋਈ ਰੂਟ ਨਹੀਂ।
ਠੀਕ ਆ।
ਇੱਧਰ ਦਰਿਆ ਆ ਜਾਂਦਾ ਨਾ ਚਾਰ ਚੁਫੇਰੇ।
ਹਾਂ, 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 ਠੀਕ ਹੈ।
ਇੱਕ ਹੀ ਰੂਟ ਆ।
ਤੇ ਇੱਧਰ ਪਿੰਡ 'ਚ ਕਿੰਨੇ ਘਰ ਆ ਤੁਹਾਡੇ?
ਹੋਣਗੇ 40-50 ਤਾਂ ਹੋ ਹੀ ਗਏ ਹੋਣਗੇ।
ਅੱਛਾ।
40-50 ਹੋਣਗੇ।
ਸਰਪੰਚ ਅਲੱਗ ਬਣਦੇ ਦੋਨਾਂ ਪਿੰਡਾਂ 'ਚ? ਅੱਛਾ।
ਆਹ ਵਾਲਾ ਪਿੰਡ, ਉਹ ਵਾਲਾ ਪਿੰਡ।
ਆਹ ਗੁਰਦੁਆਰਾ ਸਾਹਿਬ ਆ?
ਇਹ ਗੁਰਦੁਆਰਾ ਸਾਹਿਬ ਆ।
ਚਲੋ ਦੇਖਦੇ ਆ। ਘਰ ਆ ਸਾਰੇ। ਇਹ ਪਿੰਡ ਬਾਈ ਕਹਿੰਦਾ ਹੈ ਰਾਜੋਕੇ ਹੀ ਆ, ਪਰ ਇਹ ਦੋ ਆ। ਇਹ ਨਵਾਂ ਰਾਜੋਕੇ ਆ, ਉਹ ਪੁਰਾਣਾ ਰਾਜੋਕੇ ਸੀਗਾ। ਤੇ ਆਹ ਗੁਰਦੁਆਰਾ ਸਾਹਿਬ ਬਣਾਇਆ ਇਹਨਾਂ ਨੇ। ਲੈਫਟ ਸਾਈਡ ਤੇ ਤਾਂ ਬਾਰਡਰ ਆ, ਗੁਰਦੁਆਰਾ ਸਾਹਿਬ ਆ ਛੋਟਾ ਜਿਹਾ, ਮੱਥਾ ਟੇਕ ਲਓ। ਚਲੋ ਬਈ, ਘਰ ਤਾਂ ਅੱਗੇ ਵੀ ਹੈਗੇ ਆ, ਦੇਖ ਆਈਏ।
ਮੁੜਨਾ ਆਪਾਂ ਨੂੰ ਵਾਪਸ ਹੀ ਪੈਣਾ, ਕਿਉਂਕਿ ਇੱਥੋਂ ਕੋਈ ਰਸਤਾ ਨਹੀਂ ਫਿਰੋਜ਼ਪੁਰ ਜਾਣ ਦਾ, ਸਿਰਫ ਹੁਸੈਨੀਵਾਲਾ ਤੋਂ ਹੋ ਕੇ ਹੀ ਆਪਾਂ ਫਿਰੋਜ਼ਪੁਰ ਜਾ ਸਕਦੇ। ਇੱਧਰ ਤਾਂ ਸਾਰਾ ਬਾਰਡਰ ਆ, ਪਾਕਿਸਤਾਨ ਦੀ ਤਾਰ ਲੱਗੀ ਆ, ਜ਼ੀਰੋ ਲਾਈਨ ਲੱਗੀ ਆ ਤੇ ਅੱਗੇ ਸਤਲੁਜ ਦਰਿਆ ਚੱਲਦਾ, ਕੋਈ ਨਾ ਆਪਾਂ ਲੰਘ ਸਕਦੇ, ਹਨਾ। ਆਹ ਵੀ ਉਸੇ ਪਿੰਡ ਦੀਆਂ ਹੋਊਗੇ, ਹਨਾ, ਆਹ ਘਰ। ਹਾਂ, ਚੰਗੀ ਫਿਰਨੀ ਆ। ਘਰ ਵੀ ਦੇਖ ਉਸੇ ਪਿੰਡ ਦੇ ਹੀ ਆ, ਚਾਰ ਘਰ ਉੱਥੇ ਬੈਠੇ ਸੀ। ਆ ਫਿਰਨੀ। ਸਹੀ ਆ, ਸਹੀ ਆ। ਹਾਂ, ਦੇਖ, ਇਸ ਘਰ ਛੱਡ ਛੁੱਡ ਕੇ ਚਲੇ ਗਏ ਜਾਂ ਨਵੇਂ ਪੈ ਗਏ, ਹਨਾ। ਆਪਾਂ ਕਿੱਥੇ ਆ ਗਏ ਯਾਰ, ਹਨਾ? ਫਿਰਨੀ ਚ ਆ ਗਏ, ਹਨਾ। ਹਾਂ, ਆਹ ਘਰ ਛੱਡ ਗਏ। ਇਹ ਆ ਪਿੰਡ ਰਾਜੋਕੇ। ਕਹਿੰਦੇ ਬਾਰਡਰ ਏਰੀਏ ਦੇ ਪਿੰਡ ਬੜੇ ਮਤਲਬ ਹੁੰਦੇ ਆ, ਸੋਹਣੇ ਹੁੰਦੇ ਆ। ਪਿੰਡ ਸੋਹਣੇ ਆ, ਠੀਕ ਆ, ਪਰ ਰਹਿਣ ਸਹਿਣ ਤਾਂ ਔਖਾ ਹੀ ਆ ਬਾਈ। ਲੈ, ਹਨਾ? ਲੈ, ਸੜਕ ਬੰਦ ਹੋ ਜਾਂਦੀ ਹੈ ਨਾ, ਫਿਰਨੀਆਂ ਹੀ ਖਤਮ ਹੋ ਜਾਂਦੀਆਂ। ਨਹੀਂ, ਇਹ ਵੀ ਨਹੀਂ ਜਾਂਦਾ, ਵਾਪਸ ਹੀ ਜਾਣਾ ਪਊਗਾ। ਹਾਂ, ਜਾ ਸਕਦੇ ਆਪਾਂ। ਇਹ ਆ ਫਿਰਨੀ, ਫਿਰਨੀ ਨਾ, ਬਸ ਘਰ ਹੀ ਖਤਮ ਹੋ ਜਾਂਦੇ, ਬਸ ਇੰਨਾ ਪਿੰਡ ਆ ਇਹ। ਹਾਂ, ਹੈ ਨਹੀਂ ਪਿੰਡ। ਉਹੀ ਰੋਡ ਜਾਣਾ ਪਊਗਾ। ਇਹ ਰਾਜੋਕੇ ਪਿੰਡ ਦੇ ਅੱਧੇ ਘਰ ਇੱਥੇ, ਹਨਾ, ਅੱਧੇ ਘਰ ਪਿੱਛੇ, ਅੱਧੇ ਘਰ ਉਸ ਤੋਂ ਪਿੱਛੇ। ਪਿੰਡ ਕਾਫੀ ਵੱਡਾ। ਮੈਂ ਤੁਹਾਡਾ ਪਿੰਡ ਦੇਖਣ ਆਏ ਸੀ ਰਾਜੋਕੇ।
ਹਾਂਜੀ।
ਤੇ ਉਹ ਅਗਲੇ ਘਰ ਤੱਕ ਦੇਖ ਆਏ ਜੀ।
ਅੱਛਾ ਜੀ।
ਸਾਰਾ ਪਿੰਡ ਹੀ ਆ ਤੁਹਾਡਾ? ਉਹ ਜਿਹੜੇ ਗਾਹਾਂ ਘਰ, ਪੰਜ ਛੇ ਘਰ ਗਾਹਾਂ ਬੈਠੇ ਆ, ਉਹ ਵੀ ਰਾਜੋਕੇ ਚ ਆਉਂਦੇ?
ਹਾਂ। ਰਾਜੋਕੇ।
ਠੀਕ ਹੈ।
ਉਹ ਨਵੀਂ ਗੱਟੀ ਰਾਜੋਕੇ, ਇਹ ਪੁਰਾਣੀ।
ਇਹ ਪੁਰਾਣਾ ਪਿੰਡ ਆ ਤੁਹਾਡਾ?
ਪੁਰਾਣਾ ਪਿੰਡ ਹੈ ਰਾਜੋ ਗੱਟੀ।
ਠੀਕ ਹੈ, ਠੀਕ ਹੈ।
ਉੱਥੋਂ ਨਾ ਪਰਾਂ ਪਰਾਂ ਨਾ ਉਹ ਜਿੱਥੇ ਉਹ ਦੁਕਾਨ ਨਹੀਂ ਲਾਸਟ ਤੇ ਖੜੀ।
ਹਾਂਜੀ।
ਇਹਦੋਂ ਪਰਾਂ ਪਰਾਂ ਨਵੀਂ ਗੱਟੀ ਰਾਜੋਕੇ।
ਅੱਛਾ।
ਇੱਧਰ ਪੁਰਾਣੀ ਗੱਟੀ ਰਾਜੋਕੇ।
ਠੀਕ ਹੈ, ਠੀਕ ਹੈ।
ਪੁਰਾਣਾ ਪਿੰਡ ਹੈ।
ਪੁਰਾਣਾ ਪਿੰਡ ਹੈ, ਹਨਾ? ਤੇ ਫਿਰੋਜ਼ਪੁਰ ਨੂੰ ਤੁਸੀਂ ਇੱਧਰ ਦੀ ਜਾਂਦੇ?
ਹਾਂ, ਇੱਧਰ।
ਹੁਸੈਨੀਵਾਲਾ ਤੋਂ ਜਿਹੜਾ ਰਸਤਾ ਜਾਂਦਾ, ਹਨਾ?
ਹਾਂਜੀ।
ਇੱਧਰ ਕੋਈ ਰਾਹ ਨਹੀਂ ਹੈਗਾ?
ਇੱਧਰ ਤਾਂ ਪਾਕਿਸਤਾਨ ਆ ਗਿਆ।
ਅੱਛਾ ਜੀ, ਆਹ ਸਾਰੀ ਤਾਰ ਲੱਗੀ ਨਾ ਇੱਥੋਂ?
ਹਾਂ, ਨਾਲ ਹੀ ਤਾਰ ਹੈ।
ਠੀਕ ਆ।
ਬਾਰਡਰ।
ਤੁਹਾਡੇ ਪਿੰਡ ਦੇ ਲੋਕ ਫਿਰ ਕੀ ਕੰਮ ਕਰਦੇ?
ਖੇਤੀਬਾੜੀ।
ਖੇਤੀਬਾੜੀ ਕਰਦੇ?
ਹਾਂਜੀ।
ਸਾਰੇ ਪਸ਼ੂ ਪਸ਼ੂ ਰੱਖੇ, ਹਨਾ?
ਸਭ ਕੁਝ।
ਠੀਕ।
ਡੰਗਰ ਵੱਛਾ, ਪੈਲੀ ਹੈਗੀ।
ਝਾੜੂ ਚੱਕੀ ਫਿਰਦਾ, ਪਤੰਗ ਚੱਕ ਲਾ।
ਜਵਾਕਾਂ ਨੂੰ ਪਤਾ ਕਿਉਂ ਝਾੜੂ ਕਿਉਂ ਚੱਕਦਾ ਉਹ? ਉਹ ਪਤੰਗ ਬਣਾਊਗਾ ਉਹਦੇ ਤੀਲਾਂ ਦੀ, ਤਾਂ ਚੱਕਦਾ ਉਹ। ਆ ਸਿੱਧੀ ਰਸਤਾ ਵੀ ਕਿਸੇ ਪਿੰਡ ਨੂੰ ਜਾਂਦਾ, ਰਾਜੋ ਕੇ ਉਸ ਪਾਰ, ਰਾਜੋ ਕੇ ਉਸ ਪਾਰ ਇਸ ਪਿੰਡ ਦਾ ਨਾਮ। ਦੋਸਤੋ, ਇਹ ਸੀਗਾ ਅੱਜ ਦਾ ਸਫ਼ਰ। ਅੱਜ ਆਪਾਂ ਜਿੰਨੇ ਵੀ ਪਿੰਡ ਦੇਖੇ ਆ, ਇਹ ਸਾਰੇ ਲਾਈਨ ਦੇ ਨਾਲ ਨਾਲ ਆ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਸੀਗੇ। ਤੇ ਹੁਣ ਚੱਲਦੇ ਆ ਵਾਪਸ, ਟਾਈਮ ਹੋ ਗਿਆ ਥੋੜਾ ਜ਼ਿਆਦਾ, 4:30, 4:45 ਦਾ ਟਾਈਮ ਹੋ ਗਿਆ। ਤੇ ਹੁਣ ਆਪਾਂ ਕੱਲ ਦੇਖਾਂਗੇ ਬਾਕੀ ਦੇ ਪਿੰਡ। ਚਲੋ।